American carnival Khanna 'ਚ ਮੇਲਾ ਲੱਗਿਆ। ਕੁੜੀਆਂ ਦੇ ਕਾਲਜ ਅਮਲੋਹ ਰੋਡ ਤੋਂ ਥੋੜ੍ਹੀ ਜਿਹੀ ਅੱਗੇ। ਤੁਸੀਂ ਆ ਕੇ ਹਰੇਕ ਪ੍ਰਕਾਰ ਦੇ ਝੂਟੇ ਲੈ ਸਕਦੇ ਹੋ ਤੇ ਆਪਣੇ ਬੱਚਿਆਂ ਨੂੰ ਵੀ ਦਵਾ ਸਕਦੇ ਹੋ। ਗੇਟ ਤੇ ਜਦੋਂ ਤੁਹਾਡੀ ਐਂਟਰੀ ਹੋਏਗੀ, ਜਹਾਜ਼ ਦੇ ਅੰਦਰੋਂ ਐਂਟਰੀ ਹੋਏਗੀ ਅਤੇ ਜਹਾਜ਼ ਰਾਹੀਂ ਹੀ ਤੁਹਾਨੂੰ ਵਾਪਸ ਆਉਣਾ ਪਏਗਾ। ਤੁਸੀਂ ਆਪ ਆ ਕੇ ਦੇਖੋ, ਨਾਲੇ ਆਪਣੇ ਬੱਚਿਆਂ ਨੂੰ ਵੀ ਦਿਖਾਓ।
ਤਰ੍ਹਾਂ ਦੇ ਝੂਲੇ ਤੇ ਤਰ੍ਹਾਂ ਤਰ੍ਹਾਂ ਦੀ ਖਾਣ ਪੀਣ ਦੀਆਂ ਆਈਟਮਾਂ, ਘਰ ਦਾ ਸਮਾਨ। ਅਸੀਂ ਕਹਿੰਦੇ ਕਿ ਬਹੁ- ਇਹ ਜਿਹੜੀ ਲਾਈਫ ਬਹੁਤ ਬਿਜ਼ੀ ਹੈ, ਬਹੁਤ ਟੈਨਸ਼ਨ ਭਰੀ ਹੈ, ਕੁਝ ਸਮਾਂ ਆਪਣੇ ਬੱਚਿਆਂ ਨਾਲ ਕੱਢ ਕੇ ਇੱਥੇ ਜ਼ਰੂਰ ਪਹੁੰਚੋ ਤੇ ਇੰਜੋਇਮੈਂਟ ਕਰੋ।
ਨਵੀਂ ਚੀਜ਼ ਲੈ ਕੇ ਆਏ, ਹਵਾਈ ਜਹਾਜ਼ ਦੀ ਐਂਟਰੀ, ਜਿਹਦੇ ਵਿੱਚ ਤੁਹਾਡੀ ਐਂਟਰੀ ਹੋਏਗੀ ਹਵਾਈ ਜਹਾਜ਼ ਰਾਹੀਂ। ਬਾਕੀ ਝੂਲਿਆਂ ਦੀ ਸਾਡੇ ਕੋਲ ਕਾਫੀ ਰੇਂਜ ਹੈਗੀ ਜੀ, ਜਿਹਦੇ ਵਿੱਚ ਰੇਂਜਰ ਝੂਲਾ ਹੈਗਾ, ਇੱਕ ਸੌ ਸੱਠ ਡਿਗਰੀ ਤੇ ਚੱਲਦਾ ਜੀ, ਸਟੇਟਿੰਗ ਕਾਰ ਹੈਗੀ, ਜੁਆਇੰਟ ਵੀਲ ਹੈਗਾ, ਕਿਸ਼ਤੀ ਹੈਗਾ ਜੀ, ਬ੍ਰੇਕ ਡਾਂਸ, ਇਹ ਸਾਰੀਆਂ ਆਈਟਮਾਂ ਹੈਗੀਆਂ। ਵੱਡਿਆਂ ਵਾਸਤੇ ਵੱਡੇ ਝੂਲੇ ਆ, ਛੋਟਿਆਂ ਵਾਸਤੇ ਛੋਟੇ ਆ ਜੀ। ਖਾਣ ਪੀਣ ਦੇ ਸਟਾਲ ਆ, ਸ਼ਾਪਿੰਗ ਦੇ ਸਟਾਲ ਆ ਜੀ, ਭੂਤ ਬੰਗਲਾ ਜੀ, ਊਠ ਦੀ ਸਵਾਰੀ ਹੈ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
American carnival Khanna 'ਚ ਮੇਲਾ ਲੱਗਿਆ। ਕੁੜੀਆਂ ਦੇ ਕਾਲਜ ਅਮਲੋਹ ਰੋਡ ਤੋਂ ਥੋੜ੍ਹੀ ਜਿਹੀ ਅੱਗੇ। ਤੁਸੀਂ ਆ ਕੇ ਹਰੇਕ ਪ੍ਰਕਾਰ ਦੇ ਝੂਟੇ ਲੈ ਸਕਦੇ ਹੋ ਤੇ ਆਪਣੇ ਬੱਚਿਆਂ ਨੂੰ ਵੀ ਦਵਾ ਸਕਦੇ ਹੋ। ਗੇਟ ਤੇ ਜਦੋਂ ਤੁਹਾਡੀ ਐਂਟਰੀ ਹੋਏਗੀ, ਜਹਾਜ਼ ਦੇ ਅੰਦਰੋਂ ਐਂਟਰੀ ਹੋਏਗੀ ਅਤੇ ਜਹਾਜ਼ ਰਾਹੀਂ ਹੀ ਤੁਹਾਨੂੰ ਵਾਪਸ ਆਉਣਾ ਪਏਗਾ। ਤੁਸੀਂ ਆਪ ਆ ਕੇ ਦੇਖੋ, ਨਾਲੇ ਆਪਣੇ ਬੱਚਿਆਂ ਨੂੰ ਵੀ ਦਿਖਾਓ। ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਵਿੱਚ ਧੂਮਾਂ ਮਚਾ ਕੇ ਹੁਣ ਤੁਹਾਡੇ ਖੰਨੇ ਸ਼ਹਿਰ ਵਿੱਚ ਅਮਲੋਹ ਰੋਡ, ਕੁੜੀਆਂ ਦੇ ਕਾਲਜ ਤੋਂ ਥੋੜ੍ਹੀ ਜਿਹੀ ਅੱਗੇ Carnival ਦਾ ਮੇਲਾ। ਜੀ ਹਾਂ, Carnival ਦਾ ਮੇਲਾ ਜੋ ਕਿ ਕੁਝ ਹਫ਼ਤਿਆਂ ਵਾਸਤੇ ਹੀ ਹੈ। ਕਿਤੇ ਇਹ ਨਾ ਹੋਵੇ ਕਿ ਤੁਸੀਂ ਲੇਟ ਹੋ ਜਾਓ। ਜਲਦੀ ਆਓ, ਜਲਦੀ ਆ ਕੇ ਆਪਣੇ ਬੱਚਿਆਂ ਨੂੰ ਤੇ ਆਪਣੀ ਫੈਮਿਲੀ ਨੂੰ ਨਾਲ ਲਿਆ ਕੇ ਹਰੇਕ ਪ੍ਰਕਾਰ ਦੇ ਝੂਟੇ ਤੁਸੀਂ ਖੁਦ ਲੈ ਸਕਦੇ ਹੋ ਤੇ ਆਪਣੇ ਬੱਚਿਆਂ ਨੂੰ ਵੀ ਦਵਾ ਸਕਦੇ ਹੋ ਅਤੇ ਊਂਠ ਦੀ ਸਵਾਰੀ ਵੀ ਅਤੇ ਸ਼ੋਪਿੰਗ ਜੇ ਕਰਨੀ ਹੋਵੇ ਤੇ ਉਹ ਵੀ ਕਰ ਸਕਦੇ ਹੋ ਤੁਸੀਂ। ਹਰੇਕ ਤਰ੍ਹਾਂ ਦੇ ਇੱਥੇ ਸਟਾਲ ਅੰਦਰ ਲੱਗੇ ਹੋਏ ਨੇ। ਸ਼ਾਮ ਦੇ ਚਾਰ ਵਜੇ ਤੋਂ ਸ਼ੁਰੂਆਤ ਹੋਏਗੀ ਅਤੇ ਰਾਤ ਦੇ ਦਸ ਵਜੇ ਤੱਕ, ਰਾਤ ਦੇ ਦਸ ਵਜੇ ਤੱਕ ਤੁਸੀਂ ਖੁਦ ਝੂਟੇ ਲੈ ਸਕਦੇ ਹੋ ਤੇ ਆਪਣੇ ਬੱਚਿਆਂ ਨੂੰ ਵੀ ਦਵਾ ਸਕਦੇ ਹੋ। ਝੂਟਿਆਂ ਦੇ ਬੱਚਿਆਂ ਵਾਸਤੇ ਸਪੈਸ਼ਲ ਛੂਟ ਦਿੱਤੀ ਗਈ ਹੈ ਅਤੇ ਬਹੁਤ ਹੀ ਝੂਟਿਆਂ ਦੇ ਘੱਟ ਰੇਟ ਰੱਖੇ ਹਨ। ਹਾਂਜੀ, ਕੀ ਨਾਂ ਹੈ?
ਸੰਦੀਪ ਜੀ।
ਆ ਜਿਹੜਾ Carnival ਦਾ ਮੇਲਾ ਲੱਗਿਆ ਹੈ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਪਬਲਿਕ ਨੂੰ, ਜਿਹੜੀ ਕੀ ਕੀ ਇੱਥੇ?
ਇੱਥੇ ਦੀ ਇੱਕ ਤੋਂ ਨਵੀਂ ਚੀਜ਼ ਲੈ ਕੇ ਆਏ, ਹਵਾਈ ਜਹਾਜ਼ ਦੀ ਐਂਟਰੀ, ਜਿਹਦੇ ਵਿੱਚ ਤੁਹਾਡੀ ਐਂਟਰੀ ਹੋਏਗੀ ਹਵਾਈ ਜਹਾਜ਼ ਰਾਹੀਂ। ਬਾਕੀ ਝੂਲਿਆਂ ਦੀ ਸਾਡੇ ਕੋਲ ਕਾਫੀ ਰੇਂਜ ਹੈਗੀ ਜੀ, ਜਿਹਦੇ ਵਿੱਚ ਰੇਂਜਰ ਝੂਲਾ ਹੈਗਾ, ਇੱਕ ਸੌ ਸੱਠ ਡਿਗਰੀ ਤੇ ਚੱਲਦਾ ਜੀ, ਸਟੇਟਿੰਗ ਕਾਰ ਹੈਗੀ, ਜੁਆਇੰਟ ਵੀਲ ਹੈਗਾ, ਕਿਸ਼ਤੀ ਹੈਗਾ ਜੀ, ਬ੍ਰੇਕ ਡਾਂਸ, ਇਹ ਸਾਰੀਆਂ ਆਈਟਮਾਂ ਹੈਗੀਆਂ। ਵੱਡਿਆਂ ਵਾਸਤੇ ਵੱਡੇ ਝੂਲੇ ਆ, ਛੋਟੇ ਵਾਸਤੇ ਛੋਟੇ ਆ ਜੀ। ਖਾਣ ਪੀਣ ਦੇ ਸਟਾਲ ਆ, ਸ਼ਾਪਿੰਗ ਦੇ ਸਟਾਲ ਆ ਜੀ, ਭੂਤ ਬੰਗਲਾ ਜੀ, ਊਠ ਦੀ ਸਵਾਰੀ ਹੈ।
ਕਿੰਨੇ ਟਾਈਮ ਕਿੰਨਾ ਟਾਈਮ ਲੱਗੂਗਾ?
ਇਹ ਸਰ ਆਪਣਾ ਇੱਕ ਮਹੀਨਾ ਚਲੇਗਾ ਜੀ।
ਅੱਛਾ ਜੀ, ਤੇ ਟਾਈਮ ਕੀ ਹੈ ਇੱਥੇ?
ਟਾਈਮ ਚਾਰ ਵਜੇ ਤੋਂ ਲੈ ਕੇ ਦਸ ਵਜੇ ਤੱਕ।
ਅੱਛਾ ਜੀ, ਤੇ ਹਰੇਕ ਝੂਲੇ ਦੇ ਅਲੱਗ-ਅਲੱਗ ਰੇਟ ਨੇ?
ਹਾਂਜੀ, ਹਰੇਕ ਝੂਲੇ ਤੇ ਅਲੱਗ-ਅਲੱਗ ਰੇਟ ਹੈਗੇ।
ਅੱਛਾ ਜੀ।
ਗੇਟ ਐਂਟਰੀ ਇਹਦੀ ਤੀਹ ਰੁਪਏ ਜੀ।
ਤੇ ਜਿਹੜੇ ਬੱਚੇ ਬੁੱਚੇ ਕੋਈ ਨਾਲ ਲਿਆਂਦੇ, ਉਹਨਾਂ ਵਾਸਤੇ ਰਿਆਇਤ ਰੂਤ ਹੈ ਕੋਈ?
ਹਾਂ, ਬੱਚਿਆਂ ਨੂੰ ਛੱਡ ਦੀ ਟਿਕਟ।
ਅੱਛਾ, ਜਿਵੇਂ ਗੇ- ਗੇਟ ਤੋਂ ਐਂਟਰੀ ਕਿ ਇਹ- ਉਹ ਉਹਦਾ ਕੀ ਕੀ ਹਿਸਾਬ ਕਿਤਾਬ ਹੈ?
ਜਿੱਦਾਂ ਚਾਰ ਬੱਚੇ ਹੈਗੇ ਆ, ਉਹਦਾ ਤੀਹ ਰੁਪਏ ਜੀ ਗੇਟ ਐਂਟਰੀ ਦਾ।
ਅੱਛਾ, ਤੇ ਬੱਚਿਆਂ ਦੀ ਵੀ?
ਤਿੰਨ ਸਾਲ ਤੋਂ ਉੱਪਰ ਐਂਟਰੀ ਹੈਗੀ।
ਅੱਛਾ ਜੀ।
ਹਾਂਜੀ।
ਇਸ ਤੋਂ ਪਹਿਲੇ ਕਿੱਥੇ ਸੀਗਾ?
ਇਸ ਤੋਂ ਪਹਿਲਾਂ ਅਸੀਂ ਪਠਾਨਕੋਟ ਸੀਗੇ ਜੀ।
ਅੱਛਾ ਜੀ।
ਹਾਂਜੀ।
ਤੇ ਇਹ ਮੈਂ ਸੁਣਿਆ ਬਈ ਚੰਡੀਗੜ੍ਹ ਤੇ ਲੁਧਿਆਣੇ ਵੀ ਤੁਸੀਂ ਉੱਥੇ ਕਾਫੀ ਧੂਮ ਮਚਾ ਕੇ ਆਏ ਹੋ।
ਬਿਲਕੁਲ ਜੀ, ਬਿਲਕੁਲ। ਲੁਧਿਆਣਾ, ਚੰਡੀਗੜ੍ਹ ਹੋ ਗਿਆ, ਇਹ ਸਾਰੇ ਵੱਡੇ ਵੱਡੇ ਸ਼ਹਿਰਾਂ 'ਚ ਅਸੀਂ ਧੂਮ ਮਚਾ ਕੇ ਆਏ ਜੀ।
ਹਾਂ ਹਾਂ। ਅੱਛਾ ਜੀ।
ਔਰ Khanna ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦੇ ਆ, ਆਪਣੇ ਬਿਜੀ ਟਾਈਮ ਚੋਂ ਕੱਢ ਕੇ ਸਾਡੇ ਕੋਲ Carnival ਚ ਆਓ, ਬੱਚਿਆਂ ਨੂੰ ਨਾਲ ਲੈ ਕੇ ਆਓ, ਪੂਰਾ ਇੰਜੋਇਮੈਂਟ ਕਰੋ ਜੀ।
ਹੂੰ। ਤੇ ਮੈਂ ਦੇਖਿਆ ਕਾਫੀ ਐ ਨਵੀਆਂ ਨਵੀਆਂ ਐ- ਐਟਮਾਂ ਨੇ ਤੇ।
ਹਾਂਜੀ, ਜਿਹੜਾ ਰੇਂਜਰ ਝੂਲਾ ਫਸਟ ਟਾਈਮ ਆਇਆ ਜੀ ਖੰਨੇ ਵਿੱਚ, ਇੱਕ ਸੌ ਸੱਠ ਡਿਗਰੀ ਤੇ ਚੱਲਦਾ ਜੀ ਇਹਦਾ।
ਹਾਂ। ਅੱਛਾ ਜੀ। ਅੱਛਾ ਜੀ।
ਹਾਂਜੀ, ਸਟੇਟਿੰਗ ਕਾਰ ਵੀ ਨਵੀਂ ਆਈ ਹੈ ਜੀ, ਜੁਆਇੰਟ ਵੀਲ ਜਿਹੜਾ ਹੈਗਾ, ਕਿਸ਼ਤੀ ਹੈਗੀ ਜੀ, ਬ੍ਰੇਕ ਡਾਂਸ ਹੈਗਾ, ਇਹ ਸਾਰੇ ਝੂਲੇ ਹੈਗੇ ਜੀ।
ਅੱਛਾ। ਅੱਛਾ। ਤੇ ਬੱਚਿਆਂ ਵਾਸਤੇ ਜਿੱਥੇ ਬੱਚਿਆਂ ਨੇ ਇੰਜੋਏ ਕਰਨਾ?
ਕਾਫੀ ਰਸ਼। ਬੱਚਿਆਂ ਵਾਸਤੇ ਇੰਜੋਏ ਹੈਗੇ ਜੀ, ਛੋਟੇ ਝੂਲੇ ਹੈਗੇ, ਮਿੱਕੀ ਮਾਊਸ ਹੈਗਾ ਜੀ, ਊਠ ਦੀ ਸਵਾਰੀ ਹੈਗੀ ਹੈ।
ਹੂੰ। ਤੇ ਸ਼ਾਮ ਨੂੰ ਕਿੰਨੇ ਵਜੇ ਸਟਾਰਟ ਕਰ ਦਿੰਦੇ ਹੋ?
ਚਾਰ ਵਜੇ ਤੋਂ ਲੈ ਕੇ ਦਸ ਵਜੇ ਤੱਕ।
ਰਾਤ ਦੇ ਦਸ ਵਜੇ ਤੱਕ।
ਹਾਂਜੀ।
ਠੀਕ ਹੈ ਜੀ। ਐਡਰੈਸ ਵੀ ਦੱਸ ਦੋਗੇ?
ਜੀ।
ਹਾਂਜੀ।
ਅਮਲੋ ਰੋਡ, ਅਮਲੋ ਰੋਡ ਹੈਗਾ ਜੀ, ਕੁੜੀਆਂ ਦੇ ਕਾਲਜ ਤੋਂ ਥੋੜਾ ਜਿਹਾ ਅੱਗੇ ਜਾ ਕੇ ਇਹ ਗਰਾਊਂਡ ਪੈਂਦੀ ਹੈ।
ਹਾਂਜੀ। ਹਾਂ। ਹਾਂਜੀ। ਹੂੰ। ਹਾਂਜੀ।
ਇਹ ਮੇਲਾ ਲੱਗਾ ਹੋਇਆ ਜੀ ਅਮਲੋਹ ਰੋਡ Khanna, ਬੱਸ ਸਟੈਂਡ ਤੋਂ ਦਸ ਰੁਪਏ ਕਿਰਾਇਆ ਲੱਗਦਾ ਜੀ।
ਅੱਛਾ ਜੀ। ਅੱਛਾ ਜੀ।
ਕੁੜੀਆਂ ਦਾ ਕਾਲਜ ਹੈਗਾ ਜੀ, ਕਾਲਜ ਦੇ ਨਾਲ ਬਿਲਕੁਲ ਗਰਾਊਂਡ ਹੈਗੀ ਹੈ ਜੀ ਖੰਨੇ ਵਿੱਚ।
ਹਾਂਜੀ।
ਰਾਮ ਰਾਮ ਜੀ, ਸਤਿ ਸ੍ਰੀ ਅਕਾਲ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਮਲੋਹ ਰੋਡ Khanna ਦੇ ਵਿੱਚ Carnival ਹਰ ਵਾਰ ਇੱਥੇ ਮੇਲਾ ਲੱਗਦਾ ਹੈ। ਬਹੁਤ ਲੋਕ ਇੱਥੇ ਆਨੰਦ ਮਾਣਨ ਵਾਸਤੇ ਪਹੁੰਚਦੇ ਹੈ। ਤਰ੍ਹਾਂ ਤਰ੍ਹਾਂ ਦੇ ਝੂਲੇ ਤੇ ਤਰ੍ਹਾਂ ਤਰ੍ਹਾਂ ਦੀ ਖਾਣ ਪੀਣ ਦੀਆਂ ਆਈਟਮਾਂ, ਘਰ ਦਾ ਸਮਾਨ। ਅਸੀਂ ਕਹਿੰਦੇ ਕਿ ਬਹੁ ਇਹ ਜਿਹੜੀ ਲਾਈਫ ਬਹੁਤ ਬਿਜ਼ੀ ਹੈ, ਬਹੁਤ ਟੈਨਸ਼ਨ ਭਰੀ ਹੈ, ਕੁਝ ਸਮਾਂ ਆਪਣੇ ਬੱਚਿਆਂ ਨਾਲ ਕੱਢ ਕੇ ਇੱਥੇ ਜ਼ਰੂਰ ਪਹੁੰਚੋ ਤੇ ਇੰਜੋਇਮੈਂਟ ਕਰੋ, ਆਪਣੀ ਲਾਈਫ ਇੰਜੋਏ ਕਰੋ, ਆਪਣੇ ਬੱਚਿਆਂ ਨਾਲ ਵੀ ਇੰਜੋਏ ਕਰੋ, ਨਾਲੇ ਬੱਚੇ ਇੰਜੋਏ ਕਰਨਗੇ। ਜੈ ਸ਼੍ਰੀ ਰਾਮ ਜੀ।